अपनी जुबान से किसी के गुनाहों का जिक्र ना कर, खुद को खुदा पर छोड़ दे, खुद को खुदा पर छोड़ दे, उसके रहते हुए तू अपनी जिंदगी की फिक्र ना कर।
किसी के गुनाहों का खुदा पर
ਤੁਹਾਡੇ ਬੈਠੇ ਬੈਠੇ ਜੇ ਤੁਸੀਂ ਕੋਈ ਟੌਪਿਕ ਦੋ ਤੇ 5-10 ਮਿੰਟਾਂ 'ਚ ਬਹੁਤ ਸੋਹਣਾ ਲਿਖ ਕੇ ਹਾਂ।
ਲਿਖ ਦੇਣਗੇ, ਕੀ ਬਾਤ ਹੈ।
ये मुझे नहीं लगता कि कोई दुकानदार कहता होगा। मैं उनको बोलती हूँ कि आप पहले देखिए सामान, उसके बाद आप हर कहीं जाके देखिए, फिर आइए लेने। मैं मुझे ये होता है कि कस्टमर की जगह अगर मैं खुद हूँ तो मैं उसकी जगह खुद को ही देखती हूँ। पैसे इन्वेस्ट करने हैं, उसने बड़ा सोच समझ के इन्वेस्ट करने हैं, कितना पाई पाई उसने जोड़ी होगी, कितने खर्चे उसने हटा के एक चीज़ खरीदनी है। तो ये सारी चीज़ें हम अपने स्टाफ को सिखाते हैं और खुद भी इम्प्लीमेंट सबसे पहले करते हैं। मुझे उस टाइम ये नहीं होता सामान बेचना है, मुझे होता है कि इसको सही तरीके से समझाना है। कोई भी आ गया, उनको समझाना, उनको गाइड करना हमारी सेवा है। अब लगा लीजिए, सोच लो पिंगलवाड़ा नहीं है, कोई सेवा सोसाइटी एनजीओ नहीं है, लेकिन जहां भी हम हैं उस काम को जब हम पूरी श्रद्धा से, पूरे समर्पण से करते हैं तो वही सेवा है।
ਤੇ ਸ਼ੋਰੂਮ ਦਾ ਨਾਮ ਹੈ ਤੁਹਾਡਾ Gagan furniture house, ਤੇ ਫੈਕਟਰੀ ਵੀ ਤੁਹਾਡੀ ਇੱਥੇ ਹੀ ਲੱਗੀ ਹੋਈ ਹੈ, Amritsar ਵਿੱਚ ਹੀ ਹੈ।
ਹਾਂਜੀ। ਇਹ ਦੱਸ ਰਿਹਾ ਕਿ ਜਿਹੜਾ furniture ਤੋਂ ਆਪਾਂ ਸ਼ੁਰੂਆਤ ਕੀਤਾ ਨਾ, ਲਗਭਗ ਉਹ ਸਾਨੂੰ ਲਗਭਗ 28 ਤੋਂ 30 ਸਾਲ ਹੋ ਗਏ ਆ। ਤੇ ਇਹਦੇ ਵਿੱਚ ਆਪਾਂ ਕਲਾਸੀਕਲ ਜਿਹੜਾ ਥੀਮ ਆ ਉਹਦੇ ਵਿੱਚ ਜ਼ਿਆਦਾ ਆਪਾਂ ਵਰਕ ਕਰਦੇ, ਯਾਨੀ ਕਿ ਕਾਰਵਿੰਗ ਦੇ ਵਿੱਚ। ਤੇ ਕਾਰਵਿੰਗ furniture ਜਿਹੜਾ ਵਾ ਉਹ ਇੱਥੇ Amritsar ਦੇ ਵਿੱਚ ਫੈਕਟਰੀ ਜਿਹੜੀ ਆ ਉਹ ਮਤਲਬ ਆਪਣੇ ਕੋਲ ਹੀ ਆ, ਜਿਹੜੀ ਕਿ ਆਪਾਂ ਰਿਟੇਲ ਵੀ ਕਰ ਰਹੇ ਹਾਂ ਤੇ ਹੋਲਸੇਲ ਵੀ ਕਰ ਰਹੇ ਹਾਂ, ਤੇ ਖੁਦ ਮੈਨੂਫੈਕਚਰ ਕਰਕੇ ਉਹ ਸੋਫਾ A to Z ਮਤਲਬ ਕਸਟਮਰ ਤੱਕ ਭੇਜ ਸਕਦੇ ਹਾਂ। ਪਹਿਲੇ furniture ਦਾ ਕੰਮ ਬੜਾ ਈਜ਼ੀ ਸੀਗਾ, ਦੁਕਾਨਦਾਰ ਕੱਚਾ ਮਾਲ ਲੈਂਦੇ ਸੀ, ਸਭ ਆਪ ਹੀ ਤਿਆਰ ਕਰਦੇ ਸੀ। ਪਹਿਲੇ ਇੰਨੀ ਮਤਲਬ ਔਖ ਨਹੀਂ ਸੀਗੀ ਜਿੰਨਾ ਹੁਣ ਟਫ ਹੋਇਆ ਕੰਮ। ਬਹੁਤ ਕੰਮ ਘੱਟ ਸੀਗਾ। ਫਿਰ ਇਹਨੂੰ ਵਧਾਉਂਦੇ ਵਧਾਉਂਦੇ ਆਪਾਂ ਆਲਮੋਸਟ 8-10 ਸਾਲ ਬਾਅਦ, ਮਤਲਬ ਪਹਿਲੇ ਸਿਰਫ ਲੇਬਰ ਕਰਦੇ ਸੀਗੇ, ਫਿਰ ਉਸ ਤੋਂ ਬਾਅਦ ਆਪਾਂ ਟਰੇਡਿੰਗ ਸ਼ੁਰੂ ਕਰ ਦਿੱਤੀ, ਮੈਨੂਫੈਕਚਰਿੰਗ ਸ਼ੁਰੂ ਕਰ ਦਿੱਤੀ। ਟਰੇਡਿੰਗ ਇੱਦਾਂ ਹੈ ਕਿ ਕਰਤਾਰਪੁਰ, ਸਹਾਰਨਪੁਰ ਜਾਂ ਦਿੱਲੀ ਤੋਂ ਇੱਥੋਂ ਕੱਚਾ ਮਾਲ ਲੈ ਕੇ ਜਿਹੜੇ ਜਿਹੜੇ ਜਿੱਥੇ ਜਿੱਥੇ ਮਤਲਬ ਕਾਰੀਗਰ ਸੀਗੇ ਉਹਨਾਂ ਕੋਲ ਲੈ ਕੇ ਇੱਥੇ ਦੁਕਾਨਦਾਰਾਂ ਨੂੰ ਸਪਲਾਈ ਕਰੀਦਾ ਸੀ। ਕਰਦੇ ਸੀ ਬਾਹਰਲੀਆਂ ਕੰਟਰੀਆਂ ਤੋਂ ਸਮਾਨ ਲਿਆਉਣਾ, ਇੱਥੇ ਆ ਕੇ ਜਿਹੜਾ ਉਹ ਸੇਲ ਆਊਟ ਕਰ ਦੇਣਾ ਦੁਕਾਨਦਾਰਾਂ ਨੂੰ, ਜਾਂ ਡਾਇਰੈਕਟ ਜੇ ਕੋਈ ਮਤਲਬ ਕਸਟਮਰ ਤੇ ਉਹਨਾਂ ਨੂੰ, ਉਹ ਵੀ ਚੰਗਾ ਮੁਨਾਫਾ ਹੋ ਜਾਂਦਾ ਹੁੰਦਾ ਸੀ। ਉਹ ਮੇਰੇ ਹੁੰਦਿਆਂ ਮੇਰੇ ਹੋਸ਼ 'ਚ ਬਿਲਕੁਲ ਮਤਲਬ ਕਰਦੇ ਰਹੇ।
ये बड़ा ही सुन के ही बड़ा सिर दर्द होने लगा था, बिजनेस क्या होता है, तो मुझे बड़ा अजीब लगता था। लेकिन जितना भी मैंने सीखा है मनवीर से ही, इनसे ही सीखा है।
ਮਤਲਬ ਮਿਊਜ਼ਿਕ ਸਿੱਖਦਾ ਰਿਹਾ ਬਹੁਤ ਟਾਈਮ ਵਿੱਚ ਵਿੱਚ, ਹਾਂ, ਆਪਣੇ ਮਤਲਬ ਪੜ੍ਹਾਈ ਦੇ ਨਾਲ ਨਾਲ, ਤੇ ਉਹਦੇ ਵਿੱਚ ਮੈਂ ਤਬਲਾ, ਹਾਰਮੋਨੀਅਮ, ਵਾਇਲਨ ਇਹ ਮਤਲਬ ਕਰਦਾ ਰਿਹਾ ਸਾਰਾ। ਉਹਦੇ ਵਿੱਚ ਹੀ ਉਹ ਸਿੱਖੇ ਦੇ ਕਰਕੇ ਫਿਰ ਮੈਂ ਬਹੁਤ ਛੋਟੀ ਉਮਰ 'ਚ as a teacher, music teacher ਲੱਗ ਗਿਆ।
ਤੇ ਤੁਹਾਨੂੰ ਇੱਥੇ ਮੁਸ਼ਕਲ ਹੋਈ ਲੈਂਗੁਏਜ ਨੂੰ ਲੈ ਕੇ ਜੀ?
हाँ, मुझे तो बहुत मुश्किल हुई।
मुझे तो पूछो ना आप, मुझे स्टार्टिंग में जब मैं हरियाणा थी तो जैसे गाने म्यूजिक जो चलता पंजाबी सॉन्ग वो समझ आ जाते थे, क्योंकि उसमें होती है एक सरल भाषा उसमें यूज की जाती है, इजी लैंग्वेज, और इंटरेस्ट बना होता बीट में तो हम समझ लेते हैं कुछ चीज़ें, कुछ चीज़ें नहीं समझ में आती।
ਫਿਰ ਕਿਵੇਂ ਐਡਜਸਟਮੈਂਟ ਕਿੱਦਾਂ ਹੋਈ? ਹੂੰ ਹੂੰ
तो होता था कि पंजाबी इजी है, समझ आ जाएगी।
ਹੂੰ
लेकिन जब जब बोलते हैं हर जगह की एरिया वाइज अलग भाषा है, हर जना अलग बोल रहा है। जब कॉलेज में पढ़ते थे और सीधा कॉलेज गए तो हर जगह पंजाबी बोल रहे, कोई मतलब कि थोड़ा बहुत समझ आता था, 100 में से 10 या 15 पैसे आप लगा लीजिए, बिल्कुल नहीं समझ आता था।
ਜੀ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਤੁਸੀਂ ਜੁੜੇ ਹੋ ਸਫ਼ਰ ਟੈਲੀਵਿਜ਼ਨ ਨਾਲ ਤੇ ਮੈਂ ਤੁਹਾਡਾ ਦੋਸਤ ਪਰਮਜੀਤ। ਅੱਜ ਦੀ ਜਿਹੜੀ ਗੱਲਬਾਤ ਹੋਊਗੀ, ਸਾਡੇ ਮਹਿਮਾਨ ਬਹੁਤ ਹੀ ਖਾਸ ਨੇ। Amritsar ਸ਼ਹਿਰ ਦੇ ਵਿੱਚ ਮੌਜੂਦ ਆ ਤੇ Amritsar ਸ਼ਹਿਰ ਦੀ ਉਹ ਇੱਕ ਹਸਤੀ ਹੈ ਜਿਹੜੀ ਸਾਡੀ ਅੱਜ ਇੰਟਰਵਿਊ ਦੇ ਵਿੱਚ ਮੌਜੂਦ ਰਹੇਗੀ। ਇੱਕ ਮੈਂ ਇਹ ਵੀ ਕਹਿ ਦੇਵਾਂ ਕਿ ਉਹ ਪਹਿਲਾਂ ਵੀ ਕਾਫੀ ਵੈਸੇ ਇੰਟਰਵਿਊ ਆ ਗਈਆਂ, ਜੇ ਮੈਂ ਜ਼ਿਆਦਾ ਭੂਮਿਕਾ ਨਿਭਾਉਣੀ ਚਾਹਾਂ ਤਾਂ ਉਹਨਾਂ ਬਾਰੇ ਬਹੁਤ ਕੁਝ ਆ, ਬਹੁਤ ਕੁਝ ਬੋਲਿਆ ਜਾ ਸਕਦਾ, ਬਹੁਤ ਕੁਝ ਉਹਨਾਂ ਦੀ ਭੂਮਿਕਾ ਨਿਭਾਈ ਜਾ ਸਕਦੀ ਹੈ, ਪਰ ਮੈਂ ਸਿੱਧਾ ਹੀ ਤੁਹਾਡੇ ਰੂਬਰੂ ਕਰਾਉਣਾ ਚਾਹਾਂਗਾ। ਮੇਰੇ ਨਾਲ ਮਨਵੀਰ ਜੀ ਮੌਜੂਦ ਨੇ ਤੇ ਪੂਜਾ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਿਹਤ ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਬੜਾ ਸੁਸਤ ਜਿਹੇ ਲੱਗ ਰਹੇ ਹੋ ਅੱਜ, ਚੱਕਰ ਕੀ ਹੈ?
ਨਹੀਂ ਨਹੀਂ ਜੀ, ਠੀਕ ਹੈ।
ਡਰ ਤਾਂ ਨਹੀਂ ਨਾਲ
ਨਹੀਂ ਨਹੀਂ ਨਹੀਂ।
ਹੈ? ਦੱਸ ਦੋ ਫਿਰ ਕੋਈ ਹੈ ਤਾਂ।
ਨਹੀਂ।
ਅੱਛਾ ਠੀਕ, ਫਸਟ ਕਲਾਸ, ਵਧੀਆ ਜੀ।
ਹਾਂਜੀ, ਫਸਟ ਕਲਾਸ।
ਅੱਛਾ, ਜਿਵੇਂ ਮੈਂ ਸ਼ੁਰੂਆਤ ਕੀਤੀ ਤੁਹਾਡੀਆਂ ਪਹਿਲਾਂ ਅਸੀਂ ਪੁਰਾਣੀਆਂ ਇੰਟਰਵਿਊ ਜਾਂ ਦੇਖੀਆਂ, ਤੁਹਾਡੀ ਕਪਲ ਸਟੋਰੀ ਸਾਰੀ, ਉਹ ਤੁਹਾਡੀ ਲਾਈਫ ਜ਼ਿੰਦਗੀ ਬਾਰੇ ਲੋਕ ਜਾਣਦੇ ਨੇ ਨਾ, ਕਿੱਦਾਂ ਇੱਕ ਹਰਿਆਣੇ ਦੀ ਕੁੜੀ ਪੰਜਾਬੀ ਮੁੰਡੇ ਦਾ ਵਿਆਹ, ਉਹ ਸਾਰੀ ਹੁੰਦੀ। ਥੋੜਾ ਬਹੁਤਾ ਟੱਚ ਮੈਂ ਵੀ ਉਹ ਲੈ ਕੇ ਆਵਾਂਗਾ। ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਨਾ ਤੁਹਾਡੇ ਅੱਜ ਬਿਜ਼ਨਸ ਅੰਪਾਇਰ ਬਾਰੇ ਵੀ ਮੈਂ ਗੱਲ ਕਰਾਂਗੇ, ਤੇ ਉਸ ਤੋਂ ਪਹਿਲਾਂ ਤੁਹਾਡੀ ਜਿਹੜੀ ਜਰਨੀ ਸ਼ੁਰੂ ਹੁੰਦੀ ਹੈ, ਜਿਵੇਂ ਪੂਜਾ ਜੀ ਦੀ ਗੱਲ ਕਰ ਲਈਏ, ਤੁਸੀਂ ਹਰਿਆਣੇ ਤੋਂ ਆ, ਹਰਿਆਣੇ ਚੋਂ ਕਿਵੇਂ ਸਟੱਡੀ ਹੁੰਦੀ ਆ, ਪਹਿਲਾਂ ਤੁਹਾਡੇ ਤੋਂ ਹੀ ਗੱਲਬਾਤ ਸ਼ੁਰੂ ਕਰਦੀ, ਸਾਨੂੰ ਉਹ ਆਪਣੀ ਜਰਨੀ ਸਾਡੇ ਨਾਲ ਸਾਂਝੀ ਕਰੋ।
जी, मेरी जो एजुकेशन है वो सारी हरियाणा से हुई है। हिसार के पास गांव है ढाना, वहाँ से सारी गवर्नमेंट स्कूल से मैंने +2 की। उसके बाद वहाँ पे शहर थोड़ा दूर था गांव से, तो आपको पता है कि गांव में ज़्यादातर अवॉइड ही करते कि कॉलेज ना भेजा जाए जहाँ तक पढ़ाई होगी। उसके बाद पापा मेरे यहाँ पे थे, आर्मी में जॉब करते थे, पोस्टिंग उनकी Amritsar हुई थी, तो मैं फिर गुरदासपुर फर्स्ट ईयर मैंने वहाँ से की, सेकंड ईयर फाइनल ईयर मैंने खालसा कॉलेज फॉर वुमेन से की।
ਓਕੇ, ਅੱਛਾ, ਹੁਣ ਤੁਹਾਨੂੰ ਅਸੀਂ ਪੰਜਾਬੀ 'ਚ ਗੱਲਬਾਤ ਕਰ ਰਹੇ ਹਾਂ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ ਇਹਦੇ ਲਈ?
<laughs> नहीं नहीं नहीं, तो मैं भी घर पे <laughs> बोल लेती हूँ पर क्लियर नहीं अभी भी बोली जाती।
ਠੀਕ ਹੈ, ਪੰਜਾਬੀ ਬੋਲਦੇ ਹਾਂ। ਮੈਂ ਚਾਹਾਂਗਾ ਇੰਟਰਵਿਊ ਦੇ ਵਿੱਚ ਤੁਸੀਂ ਕੁਛ ਕੁਛ ਸ਼ਬਦ ਪੰਜਾਬੀ ਵਰਤਿਓ।
जी जी, ज़रूर ज़रूर।
ਹਾਂ, ਤੇ ਹੋਰ ਮਨਵੀਰ ਬਾਈ?
ਵਧੀਆ ਜੀ, ਵਧੀਆ, ਕਿਰਪਾ।
ਅੱਛਾ, ਤੁਹਾਡੀ ਫਿਰ ਜਰਨੀ ਜਿਵੇਂ ਇਹਨਾਂ ਨੇ ਇੱਕ ਆਪਣੇ ਪਿੰਡ ਤੋਂ ਦੱਸਿਆ ਵੀ ਉੱਥੋਂ ਸਕੂਲ ਤੋਂ ਸ਼ੁਰੂ ਕੀਤਾ, ਤੁਹਾਡਾ ਲਾਈਫ ਦਾ ਕਿੱਥੋਂ ਕਿਵੇਂ ਸਟੱਡੀ ਸ਼ੁਰੂ ਹੁੰਦੀ ਹੈ?
ਮੇਰਾ ਜੀ ਇੱਥੇ ਹੀ ਜੰਮਪਲ ਆ ਸਾਰਾ, Amritsar ਦਾ ਹੀ, ਤੇ ਮਤਲਬ ਫਾਦਰ ਸਾਹਿਬ ਵੀ ਇੱਥੋਂ ਦਾ, ਮਤਲਬ ਸਾਡੇ ਦਾਦੇ ਪੜਦਾਦੇ ਸਾਰੇ ਇੱਥੇ ਦੇ ਹੀ।
Amritsar ਦੇ। ਠੀਕ ਹੈ।
ਹਾਂਜੀ, ਤੇ ਮਤਲਬ ਇਸੇ ਏਰੀਏ 'ਚ ਆਪਾਂ ਜੰਮੇ ਪਲੇ ਤੇ ਇੱਥੇ ਹੀ ਵੱਡੇ ਹੋ ਗਏ ਆ। ਆਪਾਂ ਕਿਤੇ ਬਾਹਰ ਘੁੰਮੇ ਫਿਰੇ ਨਹੀਂ ਨਾ ਕਿਸੇ, ਪਰ ਬਸ ਸ਼ੁਰੂ ਤੋਂ ਕੰਮ ਦਾ ਹੀ ਸੀਗਾ। ਪਹਿਲੇ ਪਾਪਾ ਉਹ ਮਤਲਬ ਉਹਨਾਂ ਨੇ ਬਥੇਰੇ ਕੰਮ ਕੀਤੇ, ਪਰ ਉਸ ਤੋਂ ਬਾਅਦ ਫਿਰ ਪੱਖਿਆਂ ਦਾ ਕੰਮ ਕੀਤਾ। ਫਿਰ ਉਸ ਤੋਂ ਬਾਅਦ ਮੈਨੂੰ ਲਗਭਗ ਸਾਨੂੰ
ਉਹ ਤੁਸੀਂ ਚਾਹੇ ਉਹ ਸਾਰੀ ਗੱਲਬਾਤ ਸਾਂਝੀ ਕਰੋ, ਕਿੱਦਾਂ ਫਾਦਰ ਸਾਹਿਬ ਨੇ ਇੱਕ ਛੋਟੇ ਜਿਹੇ ਕੰਮ ਤੋਂ ਲੈ ਕੇ ਅੱਜ ਜਿਹੜਾ ਇੰਪਾਇਰ ਹੈ, ਇਹ ਵੀ ਦਿਖਾਵਾਂਗੇ ਆਪਾਂ, ਤਾਂ ਉਹ ਕਿੱਥੋਂ ਕੰਮ ਸ਼ੁਰੂਆਤ ਕਿੱਥੋਂ ਹੁੰਦੀ ਹੈ ਇੱਕ ਬਿਜ਼ਨਸ?
ਸ਼ੁਰੂਆਤ ਉਹੀ ਦੱਸ ਰਿਹਾ ਕਿ ਜਿਹੜਾ furniture ਤੋਂ ਆਪਾਂ ਸ਼ੁਰੂਆਤ ਕੀਤਾ ਨਾ, ਲਗਭਗ ਉਹ ਸਾਨੂੰ ਲਗਭਗ 28 ਤੋਂ 30 ਸਾਲ ਹੋ ਗਏ ਆ। ਆਪਾਂ ਮਤਲਬ ਕਟਰਾ ਸ਼ੇਰ ਸਿੰਘ ਸਾਡੀ ਦੁਕਾਨ ਸੀਗੀ, ਉਹ ਆਪਾਂ ਲਿੱਤੀ, ਮਤਲਬ ਜਦੋਂ ਜਿੰਨਾ ਚਿਰ ਤੁਹਾਨੂੰ ਦੱਸਿਆ ਲਗਭਗ 30 ਸਾਲ ਦੇ ਕਰੀਬ ਹੋ ਗਏ ਆ। ਅਤੇ ਉਹ ਦੁਕਾਨ ਆਪਾਂ ਜਦੋਂ ਤੋਂ ਮੈਂ ਨਾਲ ਮਤਲਬ ਬੈਠਣਾ ਸ਼ੁਰੂ ਕੀਤਾ, ਉੱਥੇ ਆਪਾਂ ਕੱਚੇ ਮਟੀਰੀਅਲ ਦਾ ਕੰਮ ਕਰਦੇ ਸੀ। ਪਹਿਲੇ furniture ਦਾ ਕੰਮ ਬੜਾ ਈਜ਼ੀ ਸੀਗਾ, ਦੁਕਾਨਦਾਰ ਕੱਚਾ ਮਾਲ ਲੈਂਦੇ ਸੀ, ਸਭ ਆਪ ਹੀ ਤਿਆਰ ਕਰਦੇ ਸੀ। ਪਹਿਲੇ ਇੰਨੀ ਮਤਲਬ ਔਖ ਨਹੀਂ ਸੀਗੀ ਜਿੰਨਾ ਹੁਣ ਟਫ ਹੋਇਆ ਕੰਮ। ਉਦੋਂ ਪਰ ਕੰਮ ਵੀ ਬਥੇਰੇ ਸੀਗੇ, ਥੋੜ੍ਹੀ ਮਤਲਬ ਲੋਕਾਂ ਦਾ ਟੇਸਟ ਵੀ ਇੰਨਾ ਨਹੀਂ ਸੀ, ਨੈੱਟ ਨਹੀਂ ਸੀਗਾ, ਮੋਬਾਈਲ ਨਹੀਂ ਸੀਗੇ।
ਬਿਲਕੁਲ।
ਜਿਹੋ ਜਿਹਾ ਡਿਜ਼ਾਇਨ ਕਿਸੇ ਦੇ ਘਰ ਦੇਖਿਆ, ਉਹੋ ਜਿਹਾ ਡਿਜ਼ਾਇਨ ਆਪਾਂ ਨੂੰ ਸੇਮ ਚਾਹੀਦਾ, ਸੇਮ ਬਣਵਾਈਦਾ ਸੀ।
ਸੇਮ ਬਣਵਾ ਲੈਂਦਾ ਕਸਟਮਰ।
ਹੁਣ ਪਿਨਇੰਟਰਸਟ ਆ, YouTube ਆ ਜਾਂ ਮਤਲਬ ਸੋਸ਼ਲ ਮੀਡੀਆ 'ਤੇ ਇੰਨੇ ਡਿਜ਼ਾਇਨ ਆ ਕਿ ਆਪਾਂ ਨੂੰ ਨਵੇਂ ਤੋਂ ਨਵਾਂ ਡਿਜ਼ਾਇਨ ਚਾਹੀਦਾ। ਇਸ ਕਰਕੇ ਹੁਣ ਕਾਫੀ ਚੇਂਜ ਹੋਇਆ। ਮੈਂ ਜਦੋਂ ਤੋਂ ਬਹਿਣਾ ਸ਼ੁਰੂ ਕੀਤਾ ਸ਼ੋਪ 'ਤੇ ਕਟਰਾ ਸ਼ੇਰ ਸਿੰਘ, ਮੈਂ 2004 ਤੋਂ, ਮਤਲਬ 2004 ਤੋਂ ਮੈਂ ਆਪ ਨਾਲ ਬਹਿਣਾ ਸ਼ੁਰੂ ਕੀਤਾ। ਫਿਰ ਹੌਲੀ ਹੌਲੀ ਹੌਲੀ, ਉਦੋਂ ਬਹੁਤ ਕੰਮ ਘੱਟ ਸੀਗਾ, ਫਿਰ ਇਹਨੂੰ ਵਧਾਉਂਦੇ ਵਧਾਉਂਦੇ ਆਪਾਂ ਆਲਮੋਸਟ 8-10 ਸਾਲ ਬਾਅਦ, ਮਤਲਬ ਪਹਿਲੇ ਸਿਰਫ ਲੇਬਰ ਕਰਦੇ ਸੀਗੇ, ਫਿਰ ਉਸ ਤੋਂ ਬਾਅਦ ਆਪਾਂ ਟਰੇਡਿੰਗ ਸ਼ੁਰੂ ਕਰ ਦਿੱਤੀ, ਮੈਨੂਫੈਕਚਰਿੰਗ ਸ਼ੁਰੂ ਕਰ ਦਿੱਤੀ। ਟਰੇਡਿੰਗ ਇੱਦਾਂ ਹੈ ਕਿ ਕਰਤਾਰਪੁਰ, ਸਹਾਰਨਪੁਰ ਜਾਂ ਦਿੱਲੀ ਤੋਂ ਇੱਥੋਂ ਕੱਚਾ ਮਾਲ ਲੈ ਕੇ ਜਿਹੜੇ ਜਿਹੜੇ ਜਿੱਥੇ ਜਿੱਥੇ ਮਤਲਬ ਕਾਰੀਗਰ ਸੀਗੇ ਉਹਨਾਂ ਕੋਲ ਲੈ ਕੇ ਇੱਥੇ ਦੁਕਾਨਦਾਰਾਂ ਨੂੰ ਸਪਲਾਈ ਕਰੀਦਾ ਸੀ। ਉਹੀ ਬਹੁਤ ਕੰਮ ਹੁੰਦਾ ਸੀ, ਉਹ ਮੁੱਕਦਾ ਹੀ।
As a wholesaler.
Wholesaler ਕਹਿ ਲਓ ਕਿ ਮਤਲਬ ਆਪਾਂ ਟਰੇਡਿੰਗ ਕਰੀਦੀ ਸੀ, ਇੱਧਰੋਂ ਚੁੱਕ ਕੇ ਇੱਧਰ ਦੇ ਦਿੱਤਾ, ਕਿਉਂਕਿ ਆਹ ਜਿਹੜੇ ਦੁਕਾਨਦਾਰ ਮਤਲਬ ਮਾਲ ਵੇਚਦੇ ਸੀ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਦੁਕਾਨਾਂ 'ਚ ਰੁੱਝੇ ਹੁੰਦੇ, ਉਹਨਾਂ ਨੂੰ ਚਾਹੀਦਾ ਕਿ ਮਾਲ ਕੱਚਾ ਮਿਲ ਜਾਏ ਅਤੇ ਆਪਾਂ ਕਾਰੀਗਰ ਲਾ ਕੇ ਤਿਆਰ ਕਰ ਲਈਏ। ਹੁਣ ਯਕਦਮ ਜਿਹੜਾ ਚੇਂਜ ਆਇਆ 5-7 ਸਾਲਾਂ ਦੇ ਵਿੱਚ, ਉਹ ਹੈਗਾ ਹੈ ਕਿ ਹੁਣ ਜਿਹੜੇ ਛੋਟੇ ਛੋਟੇ ਦੁਕਾਨਦਾਰ ਸੀ ਨਾ, ਕਿ ਜਿਹਨੇ ਕੋਈ 25 ਗਜ, 50 ਗਜ, 100 ਗਜ ਦੇ ਵਿੱਚ ਕੰਮ ਸ਼ੁਰੂ ਕੀਤਾ ਹੋਇਆ, ਉਹ ਹੌਲੀ ਹੌਲੀ ਜਾਂ ਤਾਂ ਜਿਹਨੇ ਐਕਸਪੈਂਡ ਕੀਤਾ ਉਹ ਤਾਂ ਨਿਕਲ ਗਏ ਅਤੇ ਜਿਹਨੇ ਨਹੀਂ ਕੀਤਾ ਉਹ ਫਿਰ ਹੌਲੀ ਹੌਲੀ ਘੱਟ ਗਏ, ਕਿਉਂਕਿ ਹੁਣ ਇਹਨੂੰ ਜਗ੍ਹਾ ਜ਼ਿਆਦਾ ਚਾਹੀਦੀ ਲੋਕਾਂ ਨੂੰ, ਜਿੰਨੇ ਦੁਕਾਨਦਾਰ ਉਹਨਾਂ ਨੂੰ ਤਿਆਰ ਮਾਲ ਚਾਹੀਦਾ। ਅਤੇ ਹੁਣ ਆਪਾਂ ਰਿਟੇਲ 'ਚ ਵੀ ਕਰ ਰਹੇ ਹਾਂ, ਪਲੱਸ ਹੋਲਸੇਲ ਵੀ ਕਰ।
ਹੋਲਸੇਲ ਵੀ ਕਰ ਰਹੇ ਹੋ।
ਹੋਲਸੇਲ ਦੇ ਵਿੱਚ ਇੱਦਾਂ ਹੈ।
ਜਿੱਦਾਂ ਤੁਸੀਂ ਫਾਦਰ ਸਾਹਿਬ ਦੀ ਗੱਲ ਕਰ ਰਹੇ ਸੀਗੇ, ਪੱਖਿਆਂ ਤੋਂ ਕੰਮ ਸ਼ੁਰੂ ਕੀਤਾ, ਉਹ ਲਾਈਫ ਕੀ ਸੀ ਪੱਖਿਆਂ ਤੋਂ, ਮਤਲਬ ਵੀ?
ਹਾਂਜੀ ਹਾਂਜੀ। ਉਦੋਂ ਮੈਂ ਬਹੁਤ ਛੋਟਾ ਸੀ, ਮਤਲਬ ਪਾਪਾ ਨੇ ਬਹੁਤ ਸਾਰੇ ਕੰਮ ਕੀਤੇ ਉਹਨਾਂ ਨੇ ਵੀ।
ਅੱਛਾ, ਪੱਖਿਆਂ ਦਾ ਇਲੈਕਟ੍ਰੀਕਲੀ ਜਾਂ ਠੀਕ ਕਰਨ ਦਾ ਜਾਂ?
ਵਾਈਂਡਿੰਗ।
ਹਾਂ, ਫੈਕਟਰੀ ਕੀਤੀ ਸੀਗੀ। ਫਿਰ ਉਸ ਤੋਂ ਬਾਅਦ ਉਹਦੇ 'ਚ ਨਹੀਂ ਕੋਈ ਐਡਾ ਮਤਲਬ ਬਣਿਆ ਕੰਮ ਸਿਸਟਮ, ਅਤੇ ਫਿਰ ਉਸ ਤੋਂ ਬਾਅਦ ਆਪਾਂ ਪਾਪਾ ਬਹੁਤ ਸਾਰੀਆਂ ਕੰਟਰੀਆਂ ਘੁੰਮੇ ਆ। ਉੱਥੋਂ ਇਹ ਵੀ ਬੜੇ ਜਾਣੇ ਕੰਮ ਕਰਦੇ ਸੀ, ਬਾਹਰਲੀਆਂ ਕੰਟਰੀਆਂ ਤੋਂ ਸਮਾਨ ਲਿਆਉਣਾ, ਇੱਥੇ ਆ ਕੇ ਜਿਹੜਾ ਉਹ ਸੇਲ ਆਊਟ ਕਰ ਦੇਣਾ ਦੁਕਾਨਦਾਰਾਂ ਨੂੰ ਜਾਂ ਡਾਇਰੈਕਟ ਜੇ ਕੋਈ ਮਤਲਬ ਕਸਟਮਰ ਤਾਂ ਉਹਨਾਂ ਨੂੰ, ਉਹ ਵੀ ਚੰਗਾ ਮੁਨਾਫਾ ਹੋ ਜਾਂਦਾ ਹੁੰਦਾ ਸੀ। ਉਹ ਮੇਰੇ ਹੁੰਦਿਆਂ ਮੇਰੇ ਹੋਸ਼ 'ਚ ਬਿਲਕੁਲ ਮਤਲਬ ਕਰਦੇ ਰਹੇ। ਪਰ ਉਹਦੇ 'ਚ ਵੀ ਕਈ ਵਾਰੀ ਇੱਦਾਂ ਹੋ ਜਾਣਾ ਕਿ ਸਮਾਨ ਜਦੋਂ ਉੱਥੋਂ ਲੈ ਕੇ ਆਉਂਦੇ ਸੀ, ਮਤਲਬ ਕਈ ਵਾਰੀ ਮੇਰੇ ਹੁੰਦਿਆਂ ਹੀ ਹੋਇਆ ਕਿ ਮਤਲਬ ਸਮਾਨ ਜੀ ਉਹ ਉੱਥੇ ਛੁੱਟ ਗਿਆ। ਉਹ ਕਿੰਨੇ ਉਸ ਵੇਲੇ ਸਮਝ ਲਓ ਕਿ ਮਤਲਬ 50,000 60,000 ਰੁਪਏ ਦਾ ਅੱਜ ਸਮਝ ਲਓ ਕਿ 15-20 ਲੱਖ ਹੋ ਗਿਆ, ਅੱਜ ਦਾ 15-20 ਲੱਖ। ਅਤੇ ਇੱਦਾਂ ਨੁਕਸਾਨ ਵੀ ਹੋਏ, ਪਰ ਹੌਲੀ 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 ਕਰਦੇ ਫਿਰ ਬੰਦਾ ਜਿਉਂ ਜਿਉਂ ਮੈਂ ਵੀ ਨਾਲ ਮੈਂ ਵੀ ਦੇਖਿਆ ਟਫ ਜਿਹੜਾ ਟਾਈਮ ਹੈ ਨਾ, ਮੁਸ਼ਕਿਲ ਟਾਈਮ ਜਿਹੜਾ ਬਹੁਤ ਦੇਖਿਆ, ਪਰ ਹੌਲੀ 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 ਕਰਕੇ ਸਟੇਬਲ ਹੁੰਦੇ ਗਏ। ਹਾਲੇ ਵੀ ਅੱਗੇ ਇਹ ਕਹਿ ਦਈਏ ਕਿ ਬਹੁਤ ਸਟੇਬਲ ਹੈ ਨਹੀਂ, ਹਾਲੇ ਵੀ ਬਹੁਤ ਅੱਗੇ ਵੀ ਮਤਲਬ ਤਿਆਰੀ ਆ ਕਿ ਹੋਰ ਵੀ ਕਰਾਂਗੇ, ਹਾਂਜੀ, ਕਿਉਂਕਿ ਕੰਮ ਬਹੁਤ ਵੱਡੇ ਵੱਡੇ ਹੁਣ ਮਤਲਬ ਜਾਇੰਟ ਕਹਿ ਲਓ ਬੈਠੇ ਹੋਏ ਆ ਜਿਹੜੇ ਮਤਲਬ ਛੋਟੇ ਵਪਾਰੀਆਂ ਨੂੰ ਦੱਬਦੇ।
ਤੁਰਦੇ ਜਾ ਰਹੇ ਆ ਹਾਲੇ।
ਹਾਂ, ਕਿ ਜਿੱਦਾਂ ਔਨਲਾਈਨ ਦੇ ਵਿੱਚ furniture ਵਾਲੇ ਆ ਗਏ, ਪਰ ਜਿਹਨੂੰ ਹੱਥ ਦੀ ਸਕਿੱਲ ਆ ਜਾਂ ਆਪ ਜਿਹੜਾ ਵਿੱਚ ਖੁੱਭਿਆ ਹੋਇਆ ਉਹੀ ਸਰਵਾਈਵ ਕਰ ਰਿਹਾ। ਕਿਉਂਕਿ furniture ਸ਼ੋਅਰੂਮ ਬਹੁਤ ਜਣਿਆਂ ਨੇ ਖੋਲ੍ਹੇ, ਜਿਹਦੇ ਕੋਲ ਜਗ੍ਹਾ ਹੈਗੀ ਉਹ ਖੋਲ੍ਹ ਲੈਂਦਾ, ਪਰ ਸਭ ਨੂੰ ਮਾਲ ਦੀ ਅਵੇਲੇਬਿਲਟੀ ਪਲੱਸ ਨਵੇਂ ਤੋਂ ਨਵਾਂ ਟੇਸਟ ਜਿੱਦਾਂ ਦਾ ਕਸਟਮਰ ਕੋਈ ਮੰਗਦਾ ਉਹ।
ਜਿਵੇਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਡਿਜ਼ਾਈਨ ਤਿੰਨ ਚਾਰ ਤਿਆਰ ਕਰਕੇ ਰੱਖੀਦੇ ਆ, ਪਰ ਕਸਟਮਰ ਕਈ ਵਾਰ ਆ ਕੇ ਨਵੀਂ ਚੀਜ਼ ਹੀ ਮੰਗ ਲੈਂਦਾ। ਉਹਨੇ ਆ ਕੇ ਫੋਟੋ ਦਿਖਾਉਣੀ ਹੈ ਕਿ ਜੀ ਆਹ ਚੀਜ਼ ਚਾਹੀਦੀ ਆ।
ਇਹ ਪੂਰਤੀ ਕੋਈ ਵੀ ਦੁਕਾਨਦਾਰ ਮੇਰੇ ਹਿਸਾਬ ਨਾਲ ਹਾਲੇ ਤੱਕ ਨਹੀਂ ਕਰ ਪਾਏਗਾ। ਈਵਨ ਕਿ ਸਭ ਤੋਂ ਵੱਡਾ ਪੂਰੀ ਵਰਲਡ ਦੇ ਵਿੱਚ ਆਈਕੀਆ ਹੈ, ਜਿਹਨੂੰ ਆਪਾਂ furniture ਦੇ ਵਿੱਚ ਸਭ ਤੋਂ ਤਗੜਾ ਕਹਿੰਦੇ ਆਪਾਂ, ਜਿਹੜਾ ਕਹਿੰਦੇ ਕਿ ਸਭ ਮਤਲਬ ਉਹਦੇ ਦੂਸਰੇ ਨੰਬਰ 'ਤੇ ਵੀ ਜੇ ਦੇਖਿਆ ਜਾਵੇ ਨਾ, ਤਾਂ ਮਤਲਬ ਬਹੁਤ ਜ਼ਿਆਦਾ ਡਿਫਰੈਂਸ ਆ। ਦੂਸਰੇ ਨੰਬਰ 'ਤੇ ਵੀ ਵਰਲਡ ਵਾਈਡ ਜਿਹੜਾ ਆਉਂਦਾ, ਉਹ ਵੀ ਸਾਰੀ ਮਤਲਬ ਜਿੰਨੀ ਵੀ
ਕਸਟਮਰ ਡਿਮਾਂਡ ਨਹੀਂ ਪੈਂਦੀ,
ਸਾਰੀਆਂ ਚੀਜ਼ਾਂ ਨਹੀਂ ਪੂਰੀਆਂ ਕਰ ਸਕਦੇ। ਅਤੇ ਇੱਦਾਂ ਹੈ ਕਿਉਂਕਿ ਮਤਲਬ ਪਹਿਲੇ ਲੋਕਾਂ ਨੂੰ ਨਹੀਂ ਪਤਾ ਸੀ ਕਿ ਮੇਰੇ ਘਰ ਦਾ ਥੀਮ ਕਿਹੋ ਜਿਹਾ ਅਤੇ ਮੈਂ ਇਹ 'ਚ ਕਲਾਸੀਕਲ ਥੀਮ ਰੱਖਣਾ ਹੈ ਜਾਂ ਮਤਲਬ ਮਾਡਰਨ ਰੱਖਣਾ ਹੈ।
ਆਪਣੀ ਚੁਆਇਸ ਹੀ ਨਹੀਂ ਉਹ ਸ਼ੇਅਰ ਕਰ ਸਕਦੇ।
ਹੁਣ ਉਹ ਸਭ ਚੀਜ਼ਾਂ ਸੈਂਸ ਆ ਗਈ ਕਸਟਮਰ ਨੂੰ। ਪਹਿਲੇ ਆਪਾਂ ਠੇਕੇਦਾਰਾਂ ਤੋਂ ਬਣਵਾਉਂਦੇ ਸੀ, ਠੇਕੇਦਾਰ ਨੇ
ਹਾਂ, ਜਿਵੇਂ ਕਹਿਤਾ ਉਹਨਾਂ ਨੇ ਵੀ ਇਦਾਂ ਲਾ ਦਿਓ ਜੀ, ਉਵੇਂ ਬਣ ਜਾਂਦਾ।
ਕਹਿ ਤਾ। ਹੁਣ ਬਹੁਤ ਜ਼ਿਆਦਾ ਕਸਟਮਰ ਸਿਆਣਾ ਹੋ ਗਿਆ। ਹੁਣ ਆਪ ਹੀ ਬੜੇ ਸਿਆਣੇ ਹੋਣ ਕਰਕੇ ਨਾ ਕਸਟਮਰ ਨੇ ਸਾਨੂੰ ਵੀ ਸਿਆਣਾ ਕੀਤਾ, ਕਸਟਮਰ ਹੀ ਸਿਆਣਾ ਕਰਦਾ।
ਦੁਕਾਨਦਾਰ ਵੀ ਸਿਆਣੇ ਹੋ ਜਾਂਦੇ ਉਹਦੇ ਨਾਲ। ਅੱਛਾ, ਇਹ ਗੱਲਬਾਤ ਦੇ ਨਾਲ ਨਾਲ ਮੈਂ ਥੋੜੀ ਜਿਹੀ ਤੁਹਾਡੀ ਉਹਦੇ ਬਾਰੇ ਜਾਣਨਾ ਚਾਹਾਂਗਾ, ਤੁਹਾਡੀ ਮੈਰਿਜ ਡਿਸੀਜਨ ਦੇ ਕਿਵੇਂ ਮਿਲਦੇ ਹੋ, ਕਿਉਂਕਿ ਹਰਿਆਣੇ ਤੋਂ ਇਹ ਇੱਥੇ ਸਟੱਡੀ ਕਰਨ ਆਉਂਦੇ ਆ, ਤੁਸੀਂ ਕਾਲਜ ਵਿੱਚ ਮਿਲਦੇ ਹੋ ਜਾਂ ਕਿਸੇ ਦੁਕਾਨ ਤੇ ਮਿਲਦੇ ਹੋ ਜਾਂ ਕਿਵੇਂ?
नहीं, हम पिंगलवाड़ा हाँ जी, पिंगलवाड़ा मैं सेवा करती थी तो तब मम्मी मिले थे मेरे सासू माँ। हाँ जी, वहीं से बस।
ਅੱਛਾ, ਮਤਲਬ ਮਨਵੀਰ ਨੇ ਨਹੀਂ ਪਸੰਦ ਕੀਤਾ ਸੀ, ਮਨਵੀਰ ਦੀ ਮਾਤਾ ਨੇ ਪਸੰਦ ਕੀਤਾ ਸੀ ਤੁਹਾਨੂੰ?
हाँ जी, कुछ भी लगा लीजिए आप।
ਠੀਕ ਹੈ ਜੀ।
हाँ जी।
ਉੱਥੇ ਇਕੱਠੇ ਮਿਲੇ ਸੀ ਜਾਂ ਇਕੱਲੇ ਮਾਤਾ ਜੀ ਮਿਲੇ ਸੀ?
नहीं, मम्मी मिले। हाँ जी।
ਕੀ ਗੱਲਬਾਤ ਹੋਈ ਸੀ, ਅੱਜ ਵੀ ਯਾਦ ਹੋਊਗੀ ਤੁਹਾਨੂੰ?
हाँ, याद आज भी। बस जैसे नॉर्मल हम जब भी मिलते हैं एक दूसरे के साथ कि कैसे हो, कैसे नहीं, क्या हम काम करते हैं, क्या नहीं, ऐसे ही थोड़ा सा आगे जैसे कि फिर जो मेरी ननद है उन लोगों से मिलना हुआ, ऐसे ऐसे फैमिली में थोड़ा आना जाना हो गया, इस तरीके से हम मिले।
ਕਹਾਂ ਸੇ ਹੋ? ਜੀ।
फिर बाद में हमारी शादी हो गई <laughs> और उसके बाद हम इकट्ठे ही, आप लगा लीजिए तब से अब तक काम कर रहे हैं। मुझे तो बिजनेस का कुछ भी नहीं पता था, क्योंकि जो मेरे पीछे जो पेरेंट्स हैं, जो परिवार है, सारे या तो कोई गवर्नमेंट जॉब करता है, गवर्नमेंट जॉब ही मोस्टली सारे करते, बिजनेस कोई भी नहीं करता।
ਜੀ। ਜੀ।
तो मुझे बड़ा ही सुन के ही बड़ा सिर दर्द होने लगा था, बिजनेस <laughs> क्या होता है, तो मुझे बड़ा अजीब लगता था। लेकिन जितना भी मैंने सीखा है मनवीर से ही, इनसे ही सीखा है। और मुझे लगता है कि काफ़ी इनके जितना तो अभी भी नहीं सीख पाई हूँ मैं, लेकिन काफ़ी हद तक नॉलेज हो गई है।
ਅੱਛਾ, ਹੁਣ ਕੀ ਲੱਗਦਾ ਕਿ ਜੌਬ ਵਧੀਆ ਸੀ ਜਾਂ ਬਿਜ਼ਨਸ ਵਧੀਆ?
नहीं, अब तो बिजनेस ही। <laughs> जी हाँ।
ਬਿਜ਼ਨਸ ਵਧੀਆ ਲੱਗਦਾ? ਕਿਉਂਕਿ ਅੱਜ ਦੇ ਜਿਹੜਾ ਯੂਥ ਆ ਮਨਵੀਰ ਭਾਈ, ਇਹ ਚੀਜ਼ ਬਹੁਤ ਨਵੇਂ ਯੂਥ ਵਿੱਚ ਵੀ ਦਿਮਾਗ 'ਚ ਇੱਕ ਚੀਜ਼ ਬਹਿ ਰਹੀ ਹੈ ਕਿ ਅਸੀਂ ਹੁਣ ਜੌਬ ਵੱਲ ਨਹੀਂ ਜਾਣਾ, ਬਿਜ਼ਨਸ ਵੱਲ ਜਾਣਾ। ਇੱਕ ਪਲੇਟਫਾਰਮ ਖੜਾ ਕਰੀਏ, ਇੱਕ ਇੰਪਾਇਰ ਖੜਾ ਕਰੀਏ ਕਿ ਆਪ ਦਾ ਕਿ ਅੱਗੇ ਮੁਲਾਜ਼ਮਾਂ ਨੂੰ ਲਾਈਏ, ਹੋਰ ਇਦਾਂ ਦਾ ਕੁਝ। ਇਹ ਲੱਗਦਾ ਕਿ ਇਹ ਥਾਟ ਹੈ ਜਿਹੜਾ ਯੂਥ ਦੇ ਆਉਣਾ, ਇਹ ਬੈਸਟ ਹੈ?
ਵਧੀਆ ਜੀ, ਬਹੁਤ ਵਧੀਆ। ਇਹ ਪਤਾ ਕੀ ਹੁੰਦਾ, ਜੌਬ 'ਚ ਲਿਮੀਟੇਸ਼ਨ ਹੁੰਦੀ ਆ, ਇਹ 'ਚ ਲਿਮੀਟੇਸ਼ਨ ਨਹੀਂ, ਆਪਾਂ ਵਧਾ ਸਕਦੇ ਜਿੰਨਾ ਮਰਜ਼ੀ। ਪਰ ਇੱਕ ਗੱਲ ਇਹ ਵੀ ਆ ਕਿ ਜਿੱਦਾਂ ਮੈਂ ਫੀਲ ਕਰਦਾ, ਮੈਂ ਵੀ ਪਹਿਲੇ ਮੈਂ ਦੱਸਿਆ ਨਹੀਂ, ਮੈਂ ਵਿੱਚ ਬਹੁਤ ਚਿਰ ਨਾ ਮਤਲਬ ਮਿਊਜ਼ਿਕ ਸਿੱਖਦਾ ਰਿਹਾ ਬਹੁਤ ਟਾਈਮ ਵਿੱਚ ਵਿੱਚ, ਹਾਂ, ਆਪਣੇ ਮਤਲਬ ਪੜ੍ਹਾਈ ਦੇ ਨਾਲ ਨਾਲ।
ਅੱਛਾ।
ਅਤੇ ਉਹਦੇ ਵਿੱਚ ਮੈਂ ਤਬਲਾ, ਹਾਰਮੋਨੀਅਮ, ਵਾਇਲਨ ਇਹ ਮਤਲਬ ਕਰਦਾ ਰਿਹਾ ਸਾਰਾ।
ਹਾਂ, ਠੀਕ ਹੈ।
ਉਹਦੇ ਵਿੱਚ ਹੀ ਉਹ ਸਿੱਖੇ ਦੇ ਕਰਕੇ ਫਿਰ ਮੈਂ ਬਹੁਤ ਛੋਟੀ ਉਮਰ 'ਚ as a teacher, music teacher ਲੱਗ ਗਿਆ ਸੀ।
ਕਿਆ ਬਾਤ।
ਅਤੇ ਮਤਲਬ 14 ਸਾਲ ਦੀ ਉਮਰ 'ਚ, 13-14 ਸਾਲ ਦੀ ਉਮਰ 'ਚ। ਅਤੇ ਹਾਂਜੀ, ਅਤੇ ਉੱਥੇ ਜਦੋਂ ਮਤਲਬ
ਅੱਛਾ।
क्योंकि इनको नॉलेज बहुत ज़्यादा थी तो एज उन्होंने नहीं देखी, तो
ਮਿਊਜ਼ਿਕ।
ਹਾਂ, ਪਰ ਹਾਂ ਹਾਂ, ਉਹ ਮਤਲਬ ਪਰ ਜਦੋਂ ਇਹ ਹੈਗਾ ਕਿ ਮੈਨੂੰ ਫਿਰ ਵੀ ਮਤਲਬ ਜੋਬ 'ਚ ਇਹੀ ਲੱਗਦਾ ਸੀਗਾ ਕਿ ਜੋਬ 'ਚ ਮੈਂ ਉੱਥੇ ਨਹੀਂ ਸਰਵਾਈਵ ਇੰਨਾ ਮੈਨੂੰ ਲੱਗਦਾ ਸੀ ਕਿ ਕਿੰਨਾ ਮਰਜ਼ੀ ਮਿਹਨਤ ਕਰ ਲਓ, ਅਤੇ ਨਾ ਮਿਊਜ਼ਿਕ ਲਾਈਨ 'ਚ ਮੈਨੂੰ ਐਡਾ ਲੱਗਾ ਨਹੀਂ ਕਿ ਮੈਂ ਹੋਰ ਕਰ ਪਾਊਂਗਾ।
उनको बच्चे इनसे लगभग छोटी एज के। ओ,
ਫਿਊਚਰ ਨਹੀਂ ਅੱਗੇ ਦਿਖਿਆ ਉਹਦੇ ਚ?
ਹੈ ਤੇ ਹੈ, ਪਰ ਬਹੁਤ ਟਫ ਆ। ਮੈਨੂੰ ਨਹੀਂ ਲੱਗਾ ਮੈਨੂੰ ਕਿ ਮੈਂ ਮਿਊਜ਼ਿਕ 'ਚ ਕਿਸੇ ਪਰਟੀਕੂਲਰ ਇੱਕ ਲਾਈਨ 'ਚ ਕਰ ਪਾਊਂਗਾ। ਉਸ ਤੋਂ ਬਾਅਦ ਫਿਰ ਮੈਨੂੰ ਬਾਕੀ ਸਾਡੇ ਰਿਸ਼ਤੇਦਾਰਾਂ 'ਚੋਂ ਮਾਮਾ ਜੀ, ਤਾਇਆ ਜੀ, ਉਹ ਕੀਰਤਨ ਕਰਦੇ ਸੀ, ਪਰ ਨਹੀਂ ਉਸ ਬੰਨੇ ਮੈਂ ਨਹੀਂ ਗਿਆ।
ਹੂੰ।
ਫਿਰ ਮੈਂ
ਕਿੱਦਾਂ ਦੀ ਸਿੰਗਿੰਗ ਚਾਹੁੰਦੇ ਸੀ ਜਾਂ ਕਿੱਦਾਂ ਦਾ ਬਣਨਾ ਸੀਗਾ?
ਨਹੀਂ, ਮਿਊਜ਼ਿਕ ਲਾਈਨ 'ਚ ਮੈਂ ਵੈਸੇ ਮੇਨ ਫੋਕਸ ਮੇਰਾ ਤਬਲੇ 'ਤੇ ਸੀਗਾ ਜ਼ਿਆਦਾ, ਮੈਂ ਤਬਲੇ ਦੇ ਉੱਤੇ ਕੀਤਾ ਜਾਂ ਵਾਇਲਨ 'ਤੇ ਕੀਤਾ, ਪਰ ਨਹੀਂ, ਮੇਰਾ ਇੱਕ ਚੀਜ਼ ਹੋਰ ਕਿ ਮੈਂ ਨੈਚੁਰਲੀ ਮੈਨੂੰ ਮਤਲਬ ਕੁਦਰਤੀ ਮਿਊਜ਼ਿਕ ਵੱਲ ਬਹੁਤ ਰੁਝਾਨ ਸੀਗਾ, ਝੁਕਾਅ ਸੀਗਾ।
ਗੋਡ ਗਿਫਟ।
ਹਾਂ, ਨੈਚੁਰਲ, ਮਤਲਬ ਜਿਹੜਾ ਬਹੁਤ ਜ਼ਿਆਦਾ ਟਾਈਮ ਲਗਾ ਕੇ ਵੀ ਸਿੱਖਦੇ ਸੀਗੇ, ਉਹ ਮੈਂ ਆਟੋਮੈਟਿਕਲੀ ਕਾਫੀ ਚੀਜ਼ਾਂ ਮਤਲਬ ਉਹ ਗ੍ਰੈਬ ਕਰ ਲੈਂਦਾ ਸੀ, ਸਮਝ ਜਾਂਦਾ ਸੀ।
ਹੂੰ। ਓਕੇ।
ਤੇ ਪਰ ਮਤਲਬ ਜਿੱਦਾਂ ਦੀ ਰੱਬ ਦੀ ਮਰਜ਼ੀ, ਮੈਂ ਨਹੀਂ ਉਸ ਬੰਨੇ ਗਿਆ।
ਹਾਂ, ਇੱਕ ਮੇਰੇ ਹੁਣ ਗੱਲ ਚੱਲਦੀ ਚ ਮੇਰੇ ਹੋਰ ਆ ਗਿਆ, ਜਿੱਦਾਂ ਪੂਜਾ ਜੀ ਦੱਸ ਰਹੇ ਸੀ ਕਿ ਰਾਈਟਰ ਨੇ ਤੁਸੀਂ, ਐਜ ਚਲੋ ਮਿਊਜ਼ੀਸ਼ੀਅਨ ਕਹਿ ਸਕਦਾ, ਆਰਟਿਸਟ ਤੁਸੀਂ ਹੋ ਹਨਾ, ਹੁਣ ਲੱਗਦਾ ਨਹੀਂ ਉਹ ਸੁਮੇਲ ਜਿਹਾ ਹੁੰਦਾ ਜਾਂਦਾ ਕਿ ਇਹ ਲਿਖ ਲੈਣਗੇ, ਤੁਸੀਂ ਤਿਆਰ ਕਰ ਲੋਗੇ, ਐਜ਼ ਅ ਮਿਊਜ਼ਿਕ ਡਾਇਰੈਕਟਰ ਬਣ ਸਕਦਾ ਅੱਗੇ ਜਿੱਦਾਂ?
ਹਾਂਜੀ। ਇਹ ਕਈ ਵਾਰੀ ਆਪਾਂ ਦੋਨੇ ਵੀ ਸੋਚਦੇ ਹੁੰਦੇ, ਇਹ ਕਈ ਵਾਰੀ ਆਪਾਂ ਦੋਨੋਂ ਸੋਚਦੇ, ਲੇਕਿਨ ਕੰਮ 'ਚ ਇੰਨਾ ਰੁੱਝੇ ਹੋਏ, ਕਿਉਂਕਿ ਇਹ ਬਹੁਤ ਸੋਹਣਾ ਜਿਹੜੀ ਕਲਮ ਹੈ ਨਾ, ਬਹੁਤ ਸੋਹਣੀ ਹੈ ਨਾ, ਤੇ ਇੱਕ ਦੂਸਰਾ ਸਪੀਡ ਬੜੀ, ਤੁਹਾਡੇ ਬੈਠੇ ਬੈਠੇ ਜੇ ਤੁਸੀਂ ਕੋਈ ਟੌਪਿਕ ਦੋ ਤੇ 5-10 ਮਿੰਟਾਂ 'ਚ ਬਹੁਤ ਸੋਹਣਾ ਲਿਖ ਕੇ ਦੇ।
ਹੂੰ। ਲਿਖ ਦੇਣਗੇ, ਕੀ ਬਾਤ ਹੈ।
ਹਾਂ, ਤੇ ਪਰ ਮਤਲਬ ਦੋਨਾਂ ਦਾ ਹੀ ਹੁਣ ਇੱਦਾਂ ਵਾ ਕਿ ਆਪਾਂ ਬਿਜ਼ਨਸ ਨੂੰ ਵਧਾਉਣਾ ਵਾ, ਹੋਰ ਅੱਗੇ ਲੈ ਕੇ ਜਾਣਾ, ਤੇ ਉਸ ਚੱਕਰ 'ਚ ਟਾਈਮ ਨਹੀਂ ਮਿਲਦਾ ਪਿਆ ਹਾਲੇ।
ਹੂੰ।
ਪਰ ਮੈਂ ਇਹ ਚੀਜ਼ ਨੂੰ ਹੌਲੀ ਹੌਲੀ ਮਤਲਬ ਕਰ ਰਿਹਾ ਕਿ ਇਹਦੇ ਵਿੱਚੋਂ ਜਿਹੜੇ ਓਪਰੇਸ਼ਨਸ ਆ ਨਾ, ਜਿਹੜੇ ਆਪ ਉਲਝੇ ਹੋਏ ਇਹਦੇ ਵਿੱਚ, ਉਹਦੇ ਚੋਂ ਥੋੜ੍ਹਾ ਨਿਕਲੀਏ, ਪਰ ਹਾਲੇ ਟਫ ਲੱਗ ਰਿਹਾ ਵਾ, ਹੌਲੀ ਹੌਲੀ ਨਿਕਲਾਂਗੇ।
ਪਲਾਨ ਹੈ ਵੀ ਕਰ ਸਕਦੇ ਅੱਗੇ। ਅੱਛਾ ਪੂਜਾ ਜੀ, ਹਾਂ ਕੰਟੀਨਿਊ ਤੁਸੀਂ ਦੱਸੋ।
ਹਾਂਜੀ, ਇਹ ਜਿਹੜਾ ਹੁਣ ਆਪਾਂ ਮਤਲਬ ਹੋਲਸੇਲ ਦੇ ਵਿੱਚ ਜ਼ਿਆਦਾ ਅਗਰ ਦੇਖਿਆ ਜਾਏ ਨਾ, ਤਾਂ ਹੋਲਸੇਲ ਦੇ ਵਿੱਚ ਤੁਹਾਨੂੰ ਬਹੁਤ ਟਾਈਮ ਦੇਣਾ ਪੈਂਦਾ ਆਪ ਨੂੰ, ਕਸਟਮਰਸ ਦੇ ਨਾਲ ਆਪ ਇੰਟਰੈਕਟ ਕਰਨਾ ਪੈਂਦਾ ਕਿ ਕਿਹੜਾ ਕਿਸ ਤਰੀਕੇ ਨਾਲ, ਤੁਹਾਨੂੰ ਸਾਰਾ ਆਪ ਨੂੰ ਦੱਸਣਾ ਪੈਂਦਾ।
ਹੂੰ, ਬਿਲਕੁਲ।
ਉਹ ਹੌਲੀ ਹੌਲੀ ਉਹਨੂੰ ਕੋਸ਼ਿਸ਼ ਕਰ ਰਿਹਾ ਕਿ ਇਹਨੂੰ ਜਿਹੜਾ ਆਟੋਮੇਟ ਕੀਤਾ ਜਾਵੇ, ਮਤਲਬ ਥੋੜ੍ਹਾ ਜਦੋਂ ਸਕੇਲ ਕਰ ਲਾਂਗੇ ਨਾ, ਅਤੇ ਫਿਰ ਇਸ ਚੀਜ਼ ਨੂੰ ਸਾਰਾ ਸਟੋਕ ਹੋਵੇ, ਬੰਦਾ ਇੱਕ ਹੋਵੇ ਉਹਨੂੰ ਹੈਂਡਲ ਕਰ ਲਏ, ਫਿਰ ਮੈਂ ਥੋੜ੍ਹਾ ਫਰੀ, ਫਿਰ ਇਸ ਟਾਈਮ ਉਸ ਵੇਲੇ ਫਿਰ ਇਸ ਚੀਜ਼ ਨੂੰ ਆਪਾਂ ਕਰਾਂਗੇ।
ਹੂੰ।
ਉਹ ਆਪਣਾ ਦੋਨਾਂ ਦਾ ਹੈਗਾ ਹੈ ਕਿ ਇਹ
ਪਲਾਨ ਮਾਈਂਡ 'ਚ ਇੱਕ ਪਲਾਨ ਹੈ ਚੱਲ ਰਿਹਾ ਹੈਗਾ।
ਹਰ ਵਾਰੀ ਆਪਾਂ ਸੋਚਦੇ ਕਿ ਇਹ ਮਤਲਬ ਲਿਖਣ ਅਤੇ ਮੈਂ ਗਾਵਾਂ, ਭਾਵੇਂ ਉਹ ਸ਼ੌਂਕ ਹੀ ਆਈ
ਹੂੰ। ਕਿਉਂ ਨਾ ਗੱਲ ਚੱਲਦੀ ਚੱਲਦੀ ਚ ਕੁਝ ਸੁਣਿਆ ਜਾਵੇ
ਉਹਨਾਂ ਨਹੀਂ ਇੰਨਾ ਮਤਲਬ।
ਵੀ ਕੁਝ ਵੀ ਤੁਹਾਡੀ ਲਿਖੀ ਹੋਈ ਕੁਝ ਵੀ ਕੁਝ ਚਾਰ ਪੰਕਤੀਆਂ ਜ਼ਰੂਰ ਸਾਂਝੀਆਂ ਕਰੋ ਆਡੀਅੰਸ ਦੇ ਨਾਲ ਵੀ।
हाँ जी, हाँ जी, ज़रूर। छोटी सी वही शायरी <laughs> जो तू अपनी ज़ुबान से किसी के गुनाहों का ज़िक्र ना कर, तू अपनी ज़ुबान से किसी के गुनाहों का ज़िक्र ना कर, खुद को खुदा पर छोड़ दे, खुद को खुदा पर छोड़ दे, उसके रहते हुए तू अपनी ज़िंदगी की फ़िक्र ना कर।
ਜੀ। किसी के गुनाहों का खुदा पर छोड़। ਵਾਹ, ਕੀ ਬਾਤ ਹੈ, ਬਹੁਤ ਸੁੰਦਰ ਵਾਕਈ ਬਈ, ਸੋਹਣੀ ਹੈ ਕਲਮ, ਬਹੁਤ ਸੋਹਣੀ ਹੈ। ਇਹ ਲਿਖਣਾ ਕਿਵੇਂ ਸ਼ੁਰੂ ਕੀਤਾ ਤੁਸੀਂ?
लिखना हम जब स्कूल में पढ़ते थे, 7th class में थे, तो कोई एक देशभक्ति गीत हमने गाया था, तो उसमें जो हमें गिफ्ट मिले थे वो प्रेमचंद जी की बुक्स मिली थी। प्रेमचंद हिंदी साहित्य के बहुत बड़े लेखक हैं, बहुत ही ज़्यादा प्रसिद्ध। तो तब जब मैंने पढ़ा तो मुझे लगा कि मैं भी कोशिश करती हूँ लिखने की, तो वहीं से मुझे प्रेरणा मिली और तभी से मैंने, जैसे आप लगा लीजिए, शुरू कर दिया लिखना।
ਹੂੰ। ਠੀਕ ਹੈ। ਅੱਛਾ, ਮਨਵੀਰ ਤੇ ਲਿਖਿਆ ਕੁਛ ਜੀ?
जी। <laughs> जी हाँ, मनवीर पे मतलब कि कुछ लिखने की ज़रूरत पड़ी नहीं, लेकिन ये सपोर्ट करते हैं तभी वो लिखना अभी भी जारी है।
ਆਹੋ।
नहीं तो आपको पता है अगर हस्बैंड बोल दें ये चीज़ नहीं करनी, वो चीज़ नहीं करनी, तो पॉसिबल ही नहीं है, वैसे मन टूट जाता है इंसान का।
ਹੂੰ। ਹਾਂ।
लेकिन इन्होंने हर बार हर जगह मतलब किसी भी चीज़ में कभी ना नहीं की, हमेशा आगे ही बढ़ाया है।
ਐਪਰੀਸ਼ੀਏਟ ਕੀਆ।
आप लगा लीजिए कि जितना जब हम मायके में होते हैं, जितना मतलब कि मैं तब तो हम स्कूल तक ही सीमित थे, लेकिन अब जितनी भी ज़्यादा हम आगे बढ़े हैं सिर्फ आप लगा लीजिए <laughs> इनके करके, मनवीर के करके ही, क्योंकि एक हस्बैंड वाइफ में यही होता है कि एक दूसरे को जब इन्हें कोई चीज़ अचीवमेंट कुछ करते हैं तो वाइफ को बहुत खुशी होती है, क्योंकि हमें एक अगर भले हस्बैंड आगे जाए भले वाइफ, बात एक ही होती है।
ਜੀ। ਹੂੰ। ਹੂੰ।
अगर समझने वाले को समझ आए तो खुशी तो सेम ही होती है कि हम अलग अलग तो होते नहीं है हस्बैंड वाइफ।
ਇਹ ਬਾਤ। ਹੂੰ। ਅੱਛਾ, ਸ਼ੁਰੂਆਤ 'ਚ ਥੋੜਾ ਜਿਹਾ ਮੁਸ਼ਕਲ ਹੋਈ ਸੀ ਲੈਂਗੁਏਜ ਨੂੰ ਲੈ ਕੇ?
ਹਾਂਜੀ, ਨਹੀਂ ਮੈਨੂੰ ਸਿਰਫ ਹਰਿਆਣਵੀ ਦਾ ਨਹੀਂ ਇੰਨਾ ਪਤਾ।
ਹਾਂ, ਹਿੰਦੀ ਤਾਂ ਚਲੋ ਆਪਾਂ ਸਾਰੇ ਸਮਝ ਹੀ ਲੈਂਦੇ, ਹਰਿਆਣਵੀ 'ਚ ਜਦੋਂ ਗੱਲਬਾਤ ਹੁੰਦੀ ਥੋੜੀ ਜਿਹੀ।
ਹਾਂ, ਹਰਿਆਣਵੀ, ਹਾਂ, ਕੁਛ ਹੀ ਵਰਡ ਹੈ ਜਿਹੜੇ।
ਫਿਰ ਸਹੁਰੇ ਜਾ ਕੇ ਤਾਂ ਫਿਰ ਸਹੁਰੇ ਜਾ ਕੇ ਫਿਰ
ਹਾਂਜੀ। ਆਹ ਨਹੀਂ, ਉੱਥੇ ਹਲੇ ਇੰਨਾ ਜਾਣਾ ਹੈ ਨਹੀਂ।
<laughs>
ਅੱਛਾ,
ਹਾਂਜੀ।
नहीं, अभी नहीं है वहां पे।
ਹੂੰ।
ਠੀਕ ਹੈ ਜੀ।
हाँ जी।
ਤੇ ਤੁਹਾਨੂੰ ਇੱਥੇ ਮੁਸ਼ਕਲ ਹੋਈ ਲੈਂਗੁਏਜ ਨੂੰ ਲੈ ਕੇ ਜੀ?
हाँ, मुझे तो बहुत मुश्किल हुई। मुझे तो पूछो ना आप, मुझे स्टार्टिंग में जब मैं हरियाणा थी तो जैसे गाने म्यूजिक जो चलता पंजाबी सॉन्ग वो समझ आ जाते थे, क्योंकि उसमें होती है एक सरल भाषा उसमें यूज की जाती है, इजी लैंग्वेज, और इंटरेस्ट बना होता बीट में तो हम समझ लेते हैं कुछ चीज़ें, कुछ चीज़ें नहीं समझ में आती।
ਫਿਰ ਕਿਵੇਂ ਐਡਜਸਟਮੈਂਟ ਕਿੱਦਾਂ ਹੋਈ? ਹੂੰ। ਹੂੰ।
तो होता था कि पंजाबी इजी है, समझ आ जाएगी।
ਹੂੰ।
लेकिन जब जब बोलते हैं हर जगह की एरिया वाइज अलग भाषा है, हर जना अलग बोल रहा है। जब कॉलेज में पढ़ते थे और सीधा कॉलेज गए तो हर जगह पंजाबी बोल रहे, कोई मतलब कि थोड़ा बहुत समझ आता था, 100 में से 10 या 15 पैसे आप लगा लीजिए, बिल्कुल नहीं समझ आता था।
ਜੀ।
ऐसी सिचुएशन थी और मेरा सिर दुखने लगता था। मैं जब स्टार्टिंग में पंजाबी पढ़ी तो मैं रोने लगती थी कि मुझे आएगी नहीं, मुझे आएगी नहीं, मैं रोते रहना मैंने, मुझे आएगी नहीं, मैं क्या करूँ कैसे।
ਅੱਛਾ।
<laughs> क्योंकि बेसिक पंजाबी या जो एक चीज़ तो पंजाबी में कंपल्शन है, पर मैंने फिर भी बड़ा हौसला रख के कि अब तो फीस पे कर दी है, अब तो मुझे सीखनी होगी, पर मैंने सीख ली।
ਹੂੰ। ਹੂੰ।
मैंने आप लगा लीजिए फर्स्ट ईयर की स्टार्टिंग से सीधी फर्स्ट ईयर की पंजाबी पढ़ी मैंने, और जब एग्ज़ाम दिया तो मेरे 65 मार्क्स आए थे।
ਕਿਆ ਬਾਤ ਹੈ।
और बाकियों के कम थे, बल्कि सीधा आप लगा लीजिए सीधा ही मैंने फर्स्ट ईयर की पंजाबी की बुक पढ़ी।
ਹਾਂ।
ऐसा नहीं कि बेसिक पंजाबी नहीं सिखाई गई थी मुझे, क्योंकि जहाँ
ਹੂੰ। ਅੱਛਾ, ਘਰੇ ਘਰੇ ਫਿਰ ਕਲਾਸ ਲਾਈ ਸੀ ਕਦੇ ਊੜੇ ਆੜੇ ਦੀ ਬਾਈ?
<laughs>
ਨਹੀਂ ਜੀ,
ਹੈ?
नहीं।
ਇਹ
ਹੋ ਜਾਂਦਾ ਵੀ ਘਰੇ ਬੈਠ ਕੇ ਮੀਆਂ ਬੀਵੀ ਫਿਰ ਕਰਦੇ ਸੀ।
<laughs> जब शादी हुई तब तो उड़ा उड़ा सीख चुकी थी।
ਉਦੋਂ ਸਿੱਖ ਗਏ ਸੀ ਫਿਰ।
ਉਦੋਂ ਤੱਕ ਤੇ ਹਾਂ।
हाँ जी।
ਠੀਕ ਹੈ, ਠੀਕ ਹੈ। ਫਿਰ ਤੁਹਾਨੂੰ ਵੀ ਕੋਈ ਉਦੋਂ ਬਾਅਦ ਤਾਂ ਫਿਰ ਥੋੜਾ ਜਿਹਾ ਮੇਲ ਜੋਲ ਹੋਰ ਵੱਧ ਗਿਆ, ਫਿਰ ਉਦਾਂ ਸਮਝਣਾ, ਅੰਡਰਸਟੈਂਡਿੰਗ ਹੋ ਜਾਂਦੀ ਹੈ ਨਾ।
जी जी जी।
ਹਾਂ, ਫਿਰ ਬਿਜ਼ਨਸ ਵਿੱਚ ਕਿਵੇਂ ਨਾਲ ਆਏ ਵਾਲੇ? ਕਿਉਂਕਿ ਅਕਸਰ ਮੈਰਿਜ ਤੋਂ ਬਾਅਦ ਕੁੜੀਆਂ ਕੇ ਹੋ ਜਾਂਦਾ ਪਰਿਵਾਰ 'ਚ ਰਹਿਣਾ ਨਾ, ਉਦਾਂ ਦਾ ਮਾਈਂਡ ਹੁੰਦਾ ਕਿ ਆਹ ਬਣਨਾ ਮੈਂ ਇਦਾਂ ਹੋਣਾ।
जी जी जी।
ਫਿਰ
हम्म।
ਹੂੰ।
ਬਿਜ਼ਨਸ ਵੱਲ ਕਿਵੇਂ ਹੈ? ਤੁਹਾਡਾ ਡ੍ਰੀਮ ਕੀ ਸੀ, ਤੁਸੀਂ ਬਣਨਾ ਕੀ ਚਾਹੁੰਦੇ ਸੀ?
<laughs> मेरा ड्रीम तो यही था कि मैं शुरू से मुझे था कि सेवा की तरफ ज़्यादा रुझान रहा कि हाँ जी, सोशल
ਜਿਵੇਂ ਤੁਸੀਂ ਪਿੰਗਲਵਾੜਾ ਕਰਦੇ ਸੀ।
ਪਿੰਗਲਵਾੜਾ ਜੀ, ਹਾਂਜੀ।
वर्क, कि हम कुछ भी करते हैं तो हमें चाहिए कि एक जो पार्ट अपने जीवन का इसमें भी देना चाहिए सभी को, थोड़ा थोड़ा योगदान, ताकि फिर अगर थोड़ा थोड़ा सभी करेंगे तो मदद हो पाएगी सबकी।
ਹੂੰ। ਬਿਲਕੁਲ।
और मैं हमेशा कहती हूँ ज़रूरी नहीं कि मदद पैसे की हो, कोई भी तरीका हो सकता मदद करने का, किसी भी तरीके का। तो मैं हमेशा सोचती थी कि जब शादी हुई तो ये बिजनेस हम जब धीरे धीरे बढ़ने लगा, हम बढ़ाने लगे, तो इनको भी ज़रूरत थी।
ਹੂੰ।
सबसे ज़्यादा तो ज़रूरत एक दूसरे की होती है इंसान को, क्योंकि हम एक दूसरे को जितना समझ सकते हैं दूसरा इंसान नहीं समझ सकता कि हमें ये समस्या आ रही है।
ਬਿਲਕੁਲ।
फिर हमें होता है कि मैं क्या कर सकती हूँ जिससे थोड़ी समस्या हल हो जाए। फिर ऐसे हम साथ आते गए और इन्होंने कभी ये नहीं कहा कि काम में नहीं, शुरू से इन्होंने अपने साथ ही रखा, तो <laughs> इसलिए मैंने भी सीख लिया धीरे धीरे।
ਹੂੰ। ਹੁਣ ਫਿਰ ਦੁਕਾਨ ਦਾ ਤੇ ਜਦੋਂ ਕੋਈ ਕਸਟਮਰ ਆਉਂਦਾ, ਡੀਲ ਵੱਧ ਕੌਣ ਕਰਦਾ?
ਇਹੀ ਹੈਂਡਲ ਕਰ, ਮੈਂ
<laughs>
ਅੱਛਾ, ਤੇ ਇਹੀ ਕਰਦੇ ਨੇ।
ਹੁੰਦਾ ਹੀ ਨਹੀਂ ਇੱਥੇ। ਹਾਂਜੀ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਹੈ, ਇੱਕ ਡਾਇਲੋਗ ਹੁੰਦਾ ਹਰ ਦੁਕਾਨਦਾਰ ਦਾ ਹੁੰਦਾ ਕਿ ਹਰ ਕਸਟਮਰ ਤੇ ਚੱਲਦਾ, ਉਹ ਕਿਹੜਾ ਹੁੰਦਾ?
अच्छा नहीं, हमारा ऐसा डायलॉग नहीं। मैं एक चीज सभी को बोलती हूँ, ये मुझे नहीं लगता कि कोई दुकानदार कहता होगा। मैं उनको बोलती हूँ कि आप पहले देखिए सामान, उसके बाद आप हर कहीं जाके देखिए, फिर आइए लेने। हमारा थोड़ा सा अपोजिट है, हम ये कंपेल नहीं करते कि आप यहाँ आ गए यहीं से लो। देखो हमें, मुझे ये होता है कि कस्टमर की जगह अगर मैं खुद हूँ तो मैं उसकी जगह खुद को ही देखती हूँ। मुझे उस टाइम ये नहीं होता सामान बेचना है, मुझे होता है कि इसको सही तरीके से समझाना है। कोई भी आ गया उनको समझाना, उनको गाइड करना हमारी सेवा है। अब लगा लीजिए, सोच लो ये पिंगलवाड़ा नहीं है, कोई सेवा सोसाइटी एनजीओ नहीं है, लेकिन जहाँ भी हम हैं उस काम को जब हम पूरी श्रद्धा से, पूरे समर्पण से करते हैं तो वही सेवा है। अगर किसी को सही गाइड करें वो भी सेवा ही है। तो और एक हमने रूल रखा हुआ कि कोई भी आए, ये ज़रूरी नहीं कि आप सामान नहीं लिया तो हमने मुंह बना लिया, नहीं, आपका हक है कि आप देख के जाओ, हाँ भले आधा घंटा लगाओ, भले ना लो, क्योंकि जिसने पैसे इन्वेस्ट करने हैं उसने बड़ा सोच समझ के इन्वेस्ट करने हैं। कितना पाई पाई उसने जोड़ी होगी, कितने खर्चे उसने हटा के एक चीज़ खरीदनी है। तो ये सारी चीज़ें हम अपने स्टाफ को सिखाते हैं और खुद भी इम्प्लीमेंट सबसे पहले करते हैं। तो इसी
ਬਹੁਤ ਸੋਹਣੀ ਗੱਲ ਹੈ।
ਹਾਂ,
हिसाब से हम अपना बिजनेस चलाते हैं कि ईमानदारी सबसे ज़रूरी है।
ਹਾਂ, ਮਤਲਬ ਬਿਜ਼ਨਸ ਵਿੱਚ ਵੀ ਤੁਸੀਂ ਇੱਕ ਇਨਸਾਨੀਅਤ ਤੇ ਉਹ ਆਪਣੀ ਸੇਵਾ ਭਾਵ ਰੱਖਦੇ ਹੋ।
और जी जी, कोशिश तो जारी है, बाकी जो कस्टमर उनको ज़्यादा पता है। बाकी ये है कि चलो जो भी कभी भी आया है वो हमेशा पक्का ही हमारा कस्टमर रहा है।
ਜੀ, ਦੁਬਾਰਾ ਉਹ ਫਿਰ ਹੋਰ ਕਿਤੇ ਨਹੀਂ ਗਿਆ।
जी हाँ।
ਕਿਉਂਕਿ ਅੱਜ ਕੱਲ੍ਹ ਜਿਹੜਾ ਮਟੀਰੀਅਲ ਪਹਿਲੇ 10,000 ਰੁਪਏ 'ਚ ਕਿੰਨਾ ਹੀ ਸਮਾਨ ਆ ਜਾਂਦਾ ਹੁੰਦਾ ਸੀ। ਮੇਰੇ ਹੁੰਦਿਆਂ ਹੁੰਦਿਆਂ ਮੈਨੂੰ ਪਤਾ ਹੈ ਕਿ ਆਪਾਂ 4-4 ਹਜ਼ਾਰ ਰੁਪਏ 'ਚ ਵੀ ਬੈੱਡ ਵੇਚੇ ਆ।
ਬਿਲਕੁਲ।
ਬਹੁਤ ਮਤਲਬ ਹੁਣ ਜੇ ਕਿਸੇ ਨੇ ਚੀਜ਼ ਲੈਣੀ ਆ ਤੇ ਰੇਂਜ ਬਹੁਤ ਵੱਧ ਗਈ ਆ, ਫਰਕ ਪੈ ਗਿਆ। ਤੇ ਇਸ ਕਰਕੇ ਜੇ ਕਿਸੇ ਨੇ ਮਤਲਬ ਲੱਖ, 2 ਲੱਖ, 5 ਲੱਖ ਰੁਪਏ ਆਪਣੇ ਘਰ ਦੇ ਵਿੱਚ ਖਰਚਣਾ ਵਾ, ਤੇ ਇਸ ਕਰਕੇ ਉਹ ਬੜੀ ਵੱਡੀ ਅਮਾਊਂਟ ਆ, ਉਹਨੂੰ ਚੀਜ਼ ਚੰਗੀ ਦਿਓ ਤੇ ਉਹਨੂੰ ਇੰਨਾ ਵੀ ਮਤਲਬ ਗਾਈਡ ਕਰੋ ਕਿ ਜੇ ਤੁਸੀਂ ਕੋਈ ਚੀਜ਼ ਸਸਤੀ ਲੈਣ ਜਾ ਰਹੇ ਹੋ ਤੇ ਮਟੀਰੀਅਲ ਦਾ ਫਰਕ ਆ। ਤੇ ਕਿਉਂਕਿ ਹੁਣ ਪਹਿਲੇ ਵਰਗੀਆਂ ਚੀਜ਼ਾਂ ਨਹੀਂ ਰਹੀਆਂ, ਹੁਣ ਫੁੱਲੀ ਕਵਰਡ ਆ ਚੀਜ਼ਾਂ, ਤੁਹਾਨੂੰ ਨਹੀਂ ਪਤਾ ਕਿ ਅੰਦਰ ਕੀ ਆ। ਨੌਲੇਜ ਹੋਣੀ ਜ਼ਰੂਰੀ ਆ।
ਅੰਦਰ ਕੀ ਹੈ, ਬਿਲਕੁਲ। ਅੱਛਾ, ਆਪਾਂ ਤੁਹਾਡੇ ਹੁਣ ਥੋੜਾ ਜਿਹਾ ਦੁਕਾਨ ਬਾਰੇ ਮੈਂ ਹੋਰ ਜਾਣਕਾਰੀ ਲੈਣਾ। ਜਿਵੇਂ ਇਹ ਸ਼ੋਰੂਮ ਦਾ ਨਾਮ ਹੈ ਤੁਹਾਡਾ Gagan furniture house, ਤੇ ਫੈਕਟਰੀ ਵੀ ਤੁਹਾਡੀ ਇੱਥੇ ਹੀ ਲੱਗੀ ਹੋਈ Amritsar ਵਿੱਚ ਹੀ ਹੈ?
ਹਾਂਜੀ।
ਠੀਕ ਹੈ। ਇਹਦਾ ਫਿਰ ਤੁਹਾਡਾ ਥੋੜਾ ਜਿਹਾ ਮੈਨੂੰ ਇਹਦੇ ਬਾਰੇ ਬਿਜ਼ਨਸ ਬਾਰੇ ਦੱਸੋ ਵੀ ਇਹਦੇ 'ਚ ਤੁਹਾਡੀ ਕੀ ਕੁਝ ਮਟੀਰੀਅਲ ਹੁੰਦਾ ਹੈਗਾ ਤੁਹਾਡੇ ਕੋਲੇ ਤੇ ਕੀ ਰੇਟ ਰਹਿੰਦੇ ਆ ਉਹਨਾਂ ਦੇ?
ਮਟੀਰੀਅਲ ਮੇਨਲੀ ਸਾਡੇ ਸੋਫੇ, ਬੈੱਡ ਆ, ਡਾਈਨਿੰਗ ਆ, ਡਾਈਨਿੰਗ ਕੁਛ ਆਪਾਂ ਇੰਪੋਰਟਡ ਵੀ ਮਟੀਰੀਅਲ ਰੱਖਦੇ ਹਾਂ। ਤੇ ਮੇਨ ਜਿਹੜੇ ਜ਼ਿਆਦਾ ਮੈਨੂਫੈਕਚਰਿੰਗ ਜਿਹੜੀ ਮੇਨਲੀ ਹੁੰਦੀ ਹੈ, ਜਿਹੜਾ ਸਪਲਾਈ ਵੀ ਜ਼ਿਆਦਾ ਹੁੰਦਾ, ਸੋਫਾ ਪਲੱਸ ਬੈੱਡ। ਤੇ ਇਹਦੇ ਵਿੱਚ ਆਪਾਂ ਕਲਾਸੀਕਲ ਜਿਹੜਾ ਥੀਮ ਆ ਉਹਦੇ ਵਿੱਚ ਜ਼ਿਆਦਾ ਆਪਾਂ ਵਰਕ ਕਰਦੇ, ਯਾਨੀ ਕਿ ਕਾਰਵਿੰਗ ਦੇ ਵਿੱਚ। ਤੇ ਕਾਰਵਿੰਗ furniture ਜਿਹੜਾ ਵਾ ਉਹ ਇੱਥੇ Amritsar ਦੇ ਵਿੱਚ ਫੈਕਟਰੀ ਜਿਹੜੀ ਆ ਉਹ ਮਤਲਬ ਆਪਣੇ ਕੋਲ ਹੀ ਆ, ਜਿਹੜੀ ਕਿ ਆਪਾਂ ਰਿਟੇਲ ਵੀ ਕਰ ਰਹੇ ਹਾਂ ਤੇ ਹੋਲਸੇਲ ਵੀ ਕਰ ਰਹੇ ਹਾਂ, ਤੇ ਖੁਦ ਮੈਨੂਫੈਕਚਰ ਕਰਕੇ ਉਹ ਸੋਫਾ A to Z ਮਤਲਬ ਕਸਟਮਰ ਤੱਕ ਭੇਜ ਸਕਦੇ ਹਾਂ।
ਜੀ, ਐਕਸਪੋਰਟ ਵੀ ਹੁੰਦਾ?
ਐਕਸਪੋਰਟ ਮਤਲਬ ਸਾਡੇ ਕੋਲ ਲੈ ਕੇ ਕਈ ਜਾਣੇ ਕਰਦੇ ਆ, ਆਪਾਂ ਡਾਇਰੈਕਟ ਹਾਲੇ ਨਹੀਂ ਕਰ ਰਹੇ।
ਠੀਕ ਹੈ। ਕਈ ਵਾਰ ਕਸਟਮਰ ਐਦਾਂ ਹੁੰਦਾ ਕਿ ਜਿੱਦਾਂ ਹੁਣ ਆਪਣੀ ਸ਼ਾਇਦ ਇੰਟਰਵਿਊ ਇਹ ਦੇਖ ਕੇ ਕੋਈ ਆਰਟੀਕਲ ਦੇਖਣਾ ਚਾਹਣ, ਕੋਈ ਇੱਛੁਕ ਹੁੰਦਾ ਕਿ ਅਸੀਂ ਯਾਰ ਦੂਰ ਬੈਠੇ ਹਾਂ Amritsar, ਇੱਥੇ ਨਹੀਂ ਪਹੁੰਚ ਸਕਦੇ, ਸਾਨੂੰ ਪਹਿਲਾਂ ਆਰਟੀਕਲ ਪਤਾ ਲੱਗ ਜੇ, ਫਿਰ ਉਹ ਉੱਦਾਂ ਦਾ ਸਿਸਟਮ ਵੀ ਹੈ ਕੋਈ ਐਪ ਰਾਹੀਂ ਜਾਂ?
ਇੰਸਟਾਗ੍ਰਾਮ ਪੇਜ ਆ, ਉਹਦੇ ਤੇ ਆਲਮੋਸਟ ਸਾਰੇ, ਕਿਉਂਕਿ ਇੱਥੇ ਇੱਕ ਹਿਸਾਬ ਦਾ ਆਪਾਂ ਐਕਸਪੀਰੀਅੰਸ ਸੈਂਟਰ ਹੀ ਆ ਆਪਾਂ ਸਾਰੇ, ਕਿਉਂਕਿ ਜਿੰਨੇ ਮਾਡਲ ਬਣਦੇ ਮੈਂ ਸਾਰੇ ਡਿਸਪਲੇ ਨਹੀਂ ਕਰ ਸਕਦਾ।
ਬਿਲਕੁਲ।
ਦੇਖੋ, ਕੁਛ ਕੁਛ ਮਾਡਲ ਹੈ, ਤੁਹਾਨੂੰ ਪੋਲਿਸ਼ਿੰਗ, ਕੱਪੜੇ ਦੀ ਸਟਿਚਿੰਗ, ਫੈਬਰਿਕ ਦੀ ਕੁਆਲਿਟੀ ਜਾਂ ਕੁਸ਼ਨਿੰਗ, ਉਹ ਤੁਹਾਨੂੰ ਇੱਥੇ ਆ ਕੇ ਮਤਲਬ ਪਤਾ ਚੱਲ ਜਾਏਗਾ ਕਿ ਕੁਆਲਿਟੀ 'ਚ ਕੀ ਮਤਲਬ ਅੰਤਰ ਆ ਬਾਜ਼ਾਰ ਨਾਲੋਂ।
ਬਿਲਕੁਲ, ਮਤਲਬ ਉਹ ਫੋਟੋ ਤੇ ਸਿਰਫ ਤੁਸੀਂ ਉਹਦਾ ਡਿਜ਼ਾਈਨ ਦੇਖ ਸਕਦੇ ਹੋ।
या इंस्टा पे या गूगल पे आप सर्च करोगे तो पॉसिबल।
ਜੀ। ਉਹ ਤੁਹਾਡਾ gagan furniture house ਦੇ ਨਾਮ ਤੇ ਪੇਜ?
furniture ਮੈਨੂਫੈਕਚਰਿੰਗ।
क्योंकि अकेला gagan furniture से तो।
ਹਾਂ, Gagan furniture house ਸਾਡਾ ਉੱਥੇ ਹਲ ਬਾਜ਼ਾਰ ਸੀਗਾ ਉੱਥੇ ਪਹਿਲੇ, ਹੁਣ ਇੱਥੇ ਜਿਹੜਾ ਉਹ gagan furniture ਮੈਨੂਫੈਕਚਰਰਸ ਦੇ ਨਾਮ 'ਤੇ ਆ।
ਓਕੇ, ਹੁਣ ਪੇਜ ਰਨ ਕਿ ਦੋਨੇ ਹੁੰਦੇ ਨੇ?
जी, इंस्टाग्राम का पेज आप भले मेंशन कर दीजिएगा ऑडियंस को, तो फिर इजी रहेगा इनको।
ਹਾਂ, ਬਿਲਕੁਲ ਬਿਲਕੁਲ ਜੀ। ਜੀ।
हाँ जी, ढूंढना।
ਤੇ ਮੈਂ ਚਾਹਾਂਗਾ ਕੁਛ ਕੁਛ ਸਾਨੂੰ ਉਹ ਦਿਖਾਓ ਵੀ ਤੁਹਾਡਾ ਕਿੱਦਾਂ ਦਾ ਸਮਾਨ ਹੈਗਾ, ਉਹ ਵੀ ਆਪਾਂ ਸ਼ਾਰਟ ਕਲੈਕਟ ਕਰ ਲਾਂਗੇ ਉਹਦੇ ਚੋਂ। ਤੇ ਦੂਜੀ ਗੱਲ ਇਹ ਹੈ ਵੀ ਅਸਲ 'ਚ ਨਾ ਉਹ ਕੈਮਰਾਮੈਨ ਇਸ਼ਾਰਾ ਕਰੀ ਜਾਂਦਾ ਸੀ ਵੀ ਟਾਈਮ ਹੋ ਗਿਆ, ਪਰ ਗੱਲਾਂ ਹਜੇ ਕੁਝ ਵੀ ਨਹੀਂ ਹੋਈਆਂ। ਮੈਨੂੰ ਐ ਲੱਗ ਰਿਹਾ ਵੀ ਹਜੇ ਤਾਂ ਗੱਲ ਸ਼ੁਰੂਆਤ ਹੀ ਹੋਈ ਸੀ।
हाँ जी, कुछ आपको लगेगा कि जो है वो तो आप कटिंग कर ही देना बीच में जो भी आपको लंबाई लग गई या जो भी कुछ।
ਨਹੀਂ, ਬਾਕੀ ਜੇ ਤੁਹਾਨੂੰ ਕੁਛ ਲੱਗਦਾ ਕੁਛ ਕਿ ਮਤਲਬ ਕੁਛ ਰਹਿ ਗਿਆ, ਤੁਸੀਂ ਪੁੱਛੋ।